ਮੈਂ ਜ਼ਿਕਰ ਕਰਨਾ ਹੈ ਵਜ਼ੀਰ ਖਾਂ ਦੀ ਘਰਵਾਲੀ ਦਾ। ਜਿੱਥੇ ਵਜ਼ੀਰ ਖਾਂ ਨੂੰ ਲਾਹਨਤਾਂ ਪੈਂਦੀਆਂ ਨੇ, ਉਹਦੀ ਘਰਵਾਲੀ ਦੇ ਚਰਨਾਂ 'ਚ ਸਿਰ ਝੁਕਦਾ ਸਾਡਾ। ਉਹਦਾ ਨਾਮ ਆ ਬੀਬੀ ਜ਼ੈਨਾ। ਉਹਨੂੰ ਜ਼ੈਨਬ ਵੀ ਕਹਿੰਦੇ ਆ, ਛੋਟਾ ਨਾਂ ਉਹਦਾ ਜ਼ੈਨਾ। ਇਹ ਕੌਣ ਆ? ਇਹਦਾ ਅਸਲੀ ਨਾਂ ਸੀ ਭਾਗੋ। ਤੇ ਭਾਗੋ ਕਦੀ ਅਨੰਦਪੁਰ ਛੋਟੇ ਸਾਹਿਬਜ਼ਾਦਿਆਂ ਦੀ ਖਡਾਵੀ ਰਹੀ ਸੀ, ਖਡਾਉਂਦੀ ਹੁੰਦੀ ਸੀ ਉਹਨਾਂ ਨੂੰ ਹੱਥਾਂ 'ਚ। ਸਮਾਂ ਆਇਆ, ਭਾਗੋ ਹਿੰਦੂ ਰਾਜਿਆਂ ਕੋਲ ਚਲੀ ਗਈ। ਉੱਥੇ ਵਜ਼ੀਰ ਖਾਨ ਦੀ ਨਿਗਾਹ ਚੜ੍ਹ ਗਈ ਤੇ ਵਜ਼ੀਰ ਖਾਨ ਨੇ ਜ਼ਬਰਦਸਤੀ ਇਹਦੇ ਨਾਲ ਵਿਆਹ ਕਰਵਾ ਕੇ ਇਹਦਾ ਧਰਮ ਬਦਲ ਕੇ ਇਹਦਾ ਨਾਮ ਜ਼ੈਨਬ ਰੱਖ ਦਿੱਤਾ ਸੀ, ਭਾਗੋ ਤੋਂ ਬਦਲ ਕੇ। ਤੇ ਜਦੋਂ ਜ਼ੈਨਬ ਨੂੰ ਪਤਾ ਲੱਗਾ ਕਿ ਛੋਟੇ ਸਾਹਿਬਜ਼ਾਦੇ ਗ੍ਰਿਫਤਾਰ ਕਰਕੇ ਲਿਆਂਦੇ ਗਏ ਆ ਤੇ ਸਰਕਾਰ ਮਨ ਬਣਾਉਂਦੀ ਫਿਰਦੀ ਆ, ਬੱਚੇ ਕਤਲ ਕਰ ਦੇਣੇ ਆ, ਉਹਨੇ ਉਦਣ ਵਜ਼ੀਰ ਖਾਨ ਨੂੰ ਇੱਕ ਗੱਲ ਆਖੀ ਸੀ, ਵਜ਼ੀਰ ਖਾਨ, ਇਹ ਪਾਪ ਨਾ ਕਰੀਂ, ਇਹ ਬਹੁਤ ਭਾਰੀ ਪਊਗਾ ਤੈਨੂੰ ਪਾਪ। ਤੇ ਗੱਲ ਚੇਤੇ ਰੱਖੀਂ, ਜਿੱਦਣ ਗੁਰੂ ਦੇ ਪੁੱਤਾਂ ਨੂੰ ਸ਼ਹੀਦ ਕਰਕੇ ਵਾਪਸ ਮੁੜੇਗਾ ਨਾ, ਮੇਰਾ ਮਰੀ ਦਾ ਮੂੰਹ ਵੇਖੇਂਗਾ ਤੂੰ। ਫਿਰ ਉਹਨੇ ਨਿਭਾ ਦਿੱਤੀ। ਵਜ਼ੀਰ ਖਾਨ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਕਚਹਿਰੀ ਚੋਂ ਆਪਣੇ ਮਹਿਲਾਂ ਨੂੰ ਗਿਆ। ਸਾਹਮਣੇ ਖਲੋਤੀ ਜ਼ੈਨਬ ਨੇ ਆਪਣੇ ਹੱਥ 'ਚ ਕਟਾਰੀ ਫੜੀ ਸੀ। ਵਜ਼ੀਰ ਖਾਨ ਨੇ ਆਖਿਆ, ਨਾ। ਉਹਨੇ ਆਖਿਆ, ਬਿਲਕੁਲ ਨਹੀਂ, ਮੈਂ ਤੇਰੇ ਨਾਲ ਵਾਅਦਾ ਕੀਤਾ ਸੀ, ਗੁਰੂ ਦੇ ਪੁੱਤ ਆ, ਮੈਂ ਹੱਥਾਂ 'ਚ ਖਡਾਏ ਆ। ਰਿਸ਼ਤਾ ਭਾਵੇਂ ਖੂਨ ਦਾ ਹੋਵੇ ਚਾਹੇ ਨਾ ਹੋਵੇ, ਜਿਹਦੇ ਨਾਲ ਜ਼ਿੰਦਗੀ 'ਚ ਤੁਸੀਂ ਚੰਗਾ ਸਮਾਂ ਬਤੀਤ ਕਰ ਲਿਆ, ਉਹ ਮਰਦੇ ਦਮ ਤੱਕ ਨਹੀਂ ਭੁੱਲਦਾ ਹੁੰਦਾ। ਜ਼ਿੰਦਗੀ ਏਦਾਂ ਦੀ ਜੀ ਕੇ ਵਿਖਾਓ, ਜਿਹਦੇ ਕੋਲ ਚਾਰ ਘੜੀਆਂ ਬਹਿ ਜਾਓ, ਚਾਰ ਘੜੀਆਂ ਖਲੋ ਜਾਓ, ਉਹ ਸਾਰੀ ਜ਼ਿੰਦਗੀ ਭੌਂ ਭੌਂ ਕੇ ਆਖੇ ਵੀ ਉਹਦੇ ਕੋਲ ਖਲੋਣਾ ਸੀ। ਏਦਾਂ ਦੀ ਛਾਪ ਬਣਾਓ ਆਪਣੀ। ਇਹ ਨਹੀਂ ਕਿ ਮੱਥੇ ਤੇ ਸੜੇ ਆਂਦ ਪਈ ਰਵੇ, ਵੱਟ ਹੀ ਹਰ ਵੇਲੇ ਪਏ ਰਹਿਣ ਤੇ ਆਪਣੇ ਵੀ ਨਿਆਣੇ ਵੀ ਖਲੋਣ ਤੋਂ ਡਰਨ ਵੀ ਇਹਦੇ ਕੋਲ ਖਲੋ ਕੇ ਤੇ ਖੂਨ ਹੀ ਪੀ ਜਾਣਾ ਸਾਡਾ ਜਾਪਦਾ। ਬੰਦੇ ਦੀ ਜ਼ਿੰਦਗੀ ਹੈ ਨਾ, ਸਾਹ ਬੜੇ ਕੀਮਤੀ ਆ, ਕੀਮਤੀ ਜਿਹੀ ਜ਼ਿੰਦਗੀ ਜੀਉਣ ਵਾਸਤੇ ਆਏ ਆ। ਦਮ ਦਾ ਕੋਈ ਭਰੋਸਾ ਨਹੀਂ ਕਿਹੜੇ ਵੇਲੇ ਨਿਕਲ ਜਾਣਾ ਏ। ਪਰ ਜਿਹਦੇ ਨਾਲ ਇੱਥੋਂ ਲਗਾ ਹੋ ਜਾਵੇ, ਦਿਲੋਂ ਅਟੈਚਮੈਂਟ ਹੋ ਜਾਵੇ, ਚਾਹੇ ਉਹ ਆਪਣਾ ਗੁਰੂ ਏ, ਚਾਹੇ ਉਹ ਮਾਂ ਏ, ਚਾਹੇ ਉਹ ਪਿਓ ਏ, ਚਾਹੇ ਉਹ ਪਤਨੀ ਏ, ਚਾਹੇ ਉਹ ਸਾਡਾ ਕੋਈ ਰਿਸ਼ਤੇਦਾਰ ਏ, ਜਿਹਦੇ ਨਾਲ ਇੱਥੋਂ ਬਣ ਆਉਂਦੀ ਏ, ਉਹ ਬੰਦੇ ਕਦੀ ਭੁੱਲਿਆ ਨਹੀਂ ਕਰਦੇ। ਵਜ਼ੀਰ ਖਾਨ ਨੇ ਬਥੇਰਾ ਆਖਿਆ, ਉਹਨੇ ਆਖਿਆ, ਹੁਣ ਕਦੀ ਨਹੀਂ। ਤੈਨੂੰ ਮੈਂ ਆਖਿਆ ਸੀ ਜਿੱਦਣ ਉਹਨਾਂ ਨੂੰ ਮਾਰ ਕੇ ਕਤਲ ਕਰਕੇ ਵਾਪਸ ਮੁੜੇਂਗਾ, ਮਰੀ ਦਾ ਮੂੰਹ ਵੇਖੇਂਗਾ। ਬੀਬੀ ਜ਼ੈਨਬ ਨੇ ਆਪਣੀ ਛਾਤੀ 'ਚ ਖੰਜਰ ਮਾਰ ਕੇ ਵਜ਼ੀਰ ਖਾਨ ਦੇ ਸਾਹਮਣੇ ਜਾਨ ਦਿੱਤੀ ਸੀ। ਇਹ ਵੀ ਤੇ ਸਿਦਕ ਹੀ ਹੈ ਨਾ। ਹੁਣ ਉੱਥੇ ਆ ਜਾਓ।